ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਤੁਹਾਡਾ ਬਲੌਗ 'ਚ। ਤੇ ਅੱਜ ਆਪਣਾ ਇਲੈਕਟ੍ਰੀਸ਼ੀਅਨ ਫੇਰ ਆਇਆ ਹੋਇਆ ਸੁੱਖਾ, ਬੁਲਾਇਆ ਆਪਾਂ ਨੇ।
ਹੂੰ।
ਨਾਲ ਇਲੈਕਟ੍ਰੀਸ਼ੀਅਨ ਦੇ ਬੰਦਾ ਸਾਹਿਬਜੋਤ ਘੋੜਿਆਂ ਵਾਲਾ, ਉਹ ਵੀ ਪਹੁੰਚਿਆ ਹੋਇਆ। ਫਿਟਿੰਗ ਕਰ ਰਹੇ ਆ, ਸੈੱਟ ਜੀ ਕਰਾਈ ਆ ਥੋੜਾ ਜਿਹਾ ਨਾ।
ਉੱਪਰ ਕਹਾ ਛੱਤ ਕੇ ਖੋਲਦੀ ਤਾ ਤਾਰਾਂ ਕਿਤੇ ਪਾਈ ਹੋਈਆਂ।
ਛਤਰੀ ਦੱਸਾਂ ਕਾਹਦੀ ਖੋਲੀ ਤੀ?
ਹੂੰ
ਛਤਰੀ ਇੱਕ ਤਾਂ ਮੂਹਰੇ ਉਹ ਲਾਈਟਾਂ ਲਵਾਈਆਂ ਹੋਰ ਪੀਲੀਆਂ ਜੀਆਂ, ਫਿਰ ਉੱਪਰ ਨੂੰ ਲੱਗਣੀ ਤੀ ਉੱਲੂ ਜਿਹੀ ਵਾਲੀਆਂ।
ਹੂੰ।
ਠੀਕ ਆ। ਤੇ ਇੱਕ ਇਹਦਾ ਡੈਕ ਹਿੱਲਦਾ ਤਾਂ ਵਿੱਚ, ਉਹ ਸੈੱਟ ਕਰਾਇਆ, ਟਾਈਟ ਕਰਵਾਇਆ ਡੈਕ। ਤੇ ਇੱਕ ਆਪਾਂ ਨੇ ਹੈ ਨਟ, ਇੱਕ ਹੌਰਨ ਨੀ ਤੇ ਬਾਦੇ, ਇੱਕ ਟਰਾਲੇ ਦੀਆਂ ਲਾਈਟਾਂ ਨੀ ਤੀਆਂ ਬਲਦੀਆਂ।
ਨਟ ਬਣਾਈ, ਨਟ ਪਏ ਤੇ। ਹਾਂ, ਨਟ ਇਕੱਠੇ ਕਰਕੇ ਦੇ ਸਾਰੇ।
ਬਈ ਸੁੱਖੇ ਦਿਹਾੜੀ ਲਵਾਉਣੀ ਸੀ ਜੀ।
ਪਹਿਲਾਂ ਕਰਕੇ ਗਿਆ ਸੁੱਖਾ ਇੱਕ ਦਿਨ, ਮੇਰੇ ਤੇ ਲੀਡ ਖਿੱਚ ਹੋ ਗਈ, ਉਹ ਜਿਹੜੀ ਲੀਡ ਚੱਲਦੀ ਆ ਉਹ ਲੀਡ 'ਚ ਫਾਲਟ ਪੈ ਗਿਆ।
ਨਟ ਦੇ
ਸੀਟ ਪਾ ਪਾਇਆ ਸਰ।
ਲਾਈਟਾਂ ਤਾਂ ਪਹਿਲਾਂ ਚੱਲਦੀਆਂ ਕਰ ਗਿਆ ਤਾਂ ਇਹ। ਲੈ ਫੜ,
ਇਹ ਬੱਚੀ
ਇਹ
ਮਾੜਾ ਸੈਟਿੰਗ ਜੀ ਕਰਕੇ ਨਟ ਪਾਇਓ ਐਨ ਵਧੀਆ।
ਨਟ ਐ ਪੈਣੇ ਵੀ ਨਹੀਂ।
ਜਿੱਥੇ ਆ ਉੱਥੇ ਹੀ ਪੈਣੇ, ਐ ਨਹੀਂ ਪੈਣੇ, ਜਿੱਥੇ ਹੈਗੇ ਉੱਥੇ ਹੀ ਪੈਣੇ ਆ ਇਹ।
ਹੈਂ ਹਾਂ ਮੈਂ ਉਹੀ ਕਹਿੰਦਾ
ਇੱਧਰ ਨੂੰ ਕਰ
ਕਰ ਲਾ, ਆ ਗਿਆ।
ਭਈ ਆਹ ਲਾਈਟਾਂ ਲਾਈਆਂ ਹੁਣ ਨਵੀਆਂ। ਆਹ ਸੁਖੇ ਬਟਨ ਦਾ ਮਾੜਾ ਜਿਹਾ ਬਟਨ ਦੱਬੀ ਤੇ ਬਟਨ ਜਿਹਾ ਹਾਂ, ਬੰਦ ਕਰਕੇ ਬਲ।
ਲਾਈਆਂ ਦਾ ਤਾਂ ਪਹਿਲਾਂ
ਹਾਂ ਆਹ ਚੀਜ਼ ਆ ਬਸ, ਇਹਨੇ ਪੈਸੇ ਲਵਾਤੇ ਬਸ ਜੀ। ਸਾਹਿਬ ਜੀ ਉਹਨੇ ਲਾਈਆਂ ਹੁੰਦੀਆਂ, ਮੈਂ ਚੱਲ ਮੈਂ ਵੀ ਲਵਾ ਲਵਾਂ।
ਮੇਰਾ ਭੂਤ ਹੀ ਹੈ ਹੋ ਗਿਆ ਚਾਲੂ ਇਹ।
ਹਾਂ ਹਾਂ ਆ ਦੇਖ ਆ ਕੇ ਮੂਰੇ
ਮੈਂ ਦੇਖ ਲਿਆ, ਤੂੰ ਵੀਡੀਓ ਲਗਾ ਦੇ।
ਉਹ ਉਹ ਗਿਰ ਗਿਆ ਤੇਰੇ ਆਹ ਆ ਤੇਰੇ ਇੱਥੇ ਜਿਹੜੇ ਫੰਗ ਜੇ ਲਾਏ ਤੇ ਟੁੱਟ ਗਏ ਉਹ, ਤਾਂ ਲਾਈਟਾਂ ਲਾਈਆਂ ਉਰੇ।
ਹੈ। ਹਾਂ, ਟੁੱਟ ਗਏ।
ਹਾਂ ਹੋ ਗਏ ਸਾਲੇ ਮਹਿੰਗੇ ਬਹੁਤ ਤੇ ਨਾਲੇ ਅੱਠ
ਮੇਰੇ ਵਾਲ ਤਾਂ ਆਪ ਖਰਾਬ ਹੋ ਗਏ ਕੋਈ ਹੋਰ ਨਹੀਂ।
ਉਹਦਾ ਬੇਕਾਰ ਸੌਦਾ ਯਾਰ।
ਸੌ ਦੇ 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 ਲੈ, ਖੂਹ ਖਾਤੇ ਗਏ ਆ ਉਹ।
ਅੱਠ ਸੌ ਰੁਪਏ ਦੇ ਦੇ ਹੈ।
ਮੈਂ ਪਹਿਲਾਂ ਗਿਆ ਨਾਲ ਉੱਥੇ ਹੀ ਗਿਆ ਤੁਹਾਨੂੰ
ਹੈ ਨਹੀਂ, ਮੈਂ ਦੇਖ ਲਿਆ ਕੁਆਲਿਟੀ ਨਹੀਂ ਹੈਗੀ ਉਹ ਚ, ਫੰਗਾਂ ਜਿਹੀਆਂ ਵਾ।
ਹੈ ਨਹੀਂ, ਦੇਸੀ ਜਿਹੀ ਕੰਮ ਆ ਤੂੰ।
ਹਾਂ
ਜਮਾ ਹੀ ਦੇਸੀ ਹੈ, ਮਾੜਾ ਮੋਟਾ ਨਹੀਂ।
ਆਹ ਇੰਨੇ ਮਹਿੰਗੇ ਦੇਖ ਲੈ ਫੰਗ ਜੇ ਦੰਦੇ ਆ ਉਹ ਹੈ ਕੁਛ।
ਉਹ ਤਾਂ ਗੱਡੇ ਗੁੱਡੀਆਂ ਨੂੰ ਵੀ ਨੀ ਚੱਲਣੇ ਹੈ ਕੁਝ ਵੀ। ਮੈਂ ਕਿਹਾ ਮੇਰੇ ਦਸ ਕੁ ਦਿਨ ਵੀ ਨੀ ਚੱਲੇ।
ਅੱਛਾ ਤੇ ਮੇਰੇ ਤਾਂ ਹਲੇ ਚੱਲਦੇ ਤੇ ਹਾਂ ਮੇਰੇ ਊਂ ਨਟ ਜੇ ਗਿਰ ਗਏ ਵਿੱਚ ਧੱਕ ਤੇ ਮੈਂ ਆਇਓ।
ਹਾਂ,
ਥੱਲੇ ਕਰਕੇ ਇਹਨੇ ਉੱਪਰ ਸਾਰ ਦੇ ਵਿੱਚ ਚਿੱਟਾ ਲੱਗਿਆ, ਇੱਕ ਇਧਰਲੇ ਪਾਸੇ ਆ ਲੱਗਿਆ ਵਾ ਤਾਂ ਮੈਂ ਕਿਹਾ ਦੋ ਹੀ ਖੋਲ ਦੇ।
ਚਲੋ ਬਾਈ ਹੁਣ ਦੇਖਦੇ ਆ ਬਾਕੀ
ਮੇਰੇ ਤੇ ਚੱਲ ਰਿਹਾ ਕੰਮ।
ਕੰਮ ਚੱਲਦਾ। ਸਹਿਜੋ ਲੱਗਿਆ ਇਲੈਕਟ੍ਰੀਸ਼ੀਅਨ ਦੇ ਨਾਲ, ਸੁੱਖਾ ਇਲੈਕਟ੍ਰੀਸ਼ੀਅਨ ਪਹੁੰਚਿਆ ਵਾ ਅੱਜ।
ਮੈਂ ਵੀ ਕੱਲ ਇਹਦੇ ਕੋਲ ਦਿਹਾੜੀ ਛੱਡ ਗਿਆ ਟਰੈਕਟਰ ਸਾਰੀ ਟੋਟਲੀ ਬੈਰਿੰਗ ਮੇਰੇ ਵੀ ਥੋੜੀ ਨਾ ਜਿਹੜੀ ਮੁਰਲੇ ਲਾਈਟਾਂ ਲਾਈਆਂ ਤੀਆਂ ਉਹਨਾਂ ਨੇ, ਉਹ ਮੈਂ ਤਾਂ ਆਪੇ ਬਾਕੀ ਤੇ ਸੈੱਟ ਕਰੀ ਵੀ ਸੀ, ਤਾਰਾਂ ਮੋਟੀਆਂ ਪਾਈਆਂ, ਉਹਨੇ ਬਰੀਕ ਪਾਤੀ, ਉਹਨੂੰ ਅੱਗ ਲੱਗ ਗਈ ਉਦੋਂ ਜਦੋਂ ਰਾਤ ਨੂੰ ਕਣਕ ਬੀਜਦਾ ਸੀ।
ਤੈਅ ਕਿਆ ਕਰਾਇਆ? ਹੂੰ
ਫਿਰ ਮੈਂ
ਲੋਡ ਜ਼ਿਆਦਾ ਪਾਇਆ ਪਿਆ ਨੇ ਵੀ ਭਾਖੜਾ ਦਾ ਬਣਾਇਆ ਪਿਆ।
ਲੋਡ ਨਹੀਂ ਤਾਂ ਯਾਰ, ਉਹ ਉੱਥੇ ਤਾਂ ਹੋਰੇ ਕੁਝ ਬਣਾਇਆ ਪਿਆ ਤਾਂ ਇੱਕੋ ਜਗ੍ਹਾ ਇਕੱਠਾ ਕਰਿਆ ਵਾ ਸਾਰਾ
ਹੂੰ
ਇੱਕ ਜਗ੍ਹਾ ਇਕੱਠਾ ਕਰ
ਕੁਝ।
ਤਾਂ ਹੀ ਗਰਮ ਹੋ ਕੇ ਅੱਗ ਲੱਗੀ ਆ ਉਹ।
ਸਾਰੀ ਬੈਰਿੰਗ ਲਾਇਦਾ A to Z ਜਿੰਨੀ ਵੀ ਦੀ ਫਿਊਜ਼ ਲਾ
ਹੂੰ
ਫਿਰ ਮੈਂ ਹੁਣ ਜਮਾ ਹੀ ਸਾਰੇ ਹੀ ਚੱਕਦਾ ਲੱਲਾ ਭੱਬਾ ਲੱਲਾ ਭੱਬਾ ਲਾਈਟਾਂ।
ਕੇ ਦਿਖਦਾ ਹੀ ਨਹੀਂ ਕੁਛ।
ਹੁਣ ਮੈਂ ਇਹਦੀ ਬੈਰਿੰਗ ਜਿਹੜੀ ਤਾਰ ਪਵਾਈ ਵੀ ਐ ਸੀ ਆਰ ਡੀ ਇੰਜਣ ਕਰਕੇ, ਸਾਰੀ ਬੈਰਿੰਗ ਨਵੀਂ ਪਈ ਵੀ ਲੈਦੀ।
ਉਹ ਵੀ ਲੈਦਾ, ਇੰਜਨ ਦੀ ਬੈਰਿੰਗ ਨਾਲ ਵੀ ਨਹੀਂ ਬੰਨੀ ਹੋਈ, ਉਹ ਬੰਨੀ ਹੋਈ ਆ।
ਹਾਂ ਲੈਦੀ ਬੰਨੀ ਹੋਈ ਸਾਰੀ।
ਹਾਂਜੀ, ਕਿੱਥੇ? ਨਹੀਂ ਬਾਈ,
ਬਾਕੀ ਅੱਜ ਭਾਈ ਮ, ਅਹ ਟੋਚਨ ਮੁਕਾਬਲੇ ਵੀ ਆ, ਤਵੀਆਂ ਕਿਆ ਹੈ?
ਤਵੀਆਂ ਮਗਰ ਟਰਾਲੇ ਟਰਾਲੇ
ਟਰਾਲੀ ਮੁਕਾਬਲਾ।
ਡਹਿਰ
ਬਿੰਦਰ ਦੇ ਸਹੁਰੇ ਅੱਜ ਡਹਿਰ ਉਹ ਆਉਂਦਾ, ਉਹ ਜਾਣਾ ਅੱਜ।
ਜੱਲੇ ਉਹ ਚੱਲੂਗੇ ਸ਼ਾਮ
ਮੈਂ ਹੁਣ ਦਿਹਾੜੀ ਇੱਧਰ ਹੀ ਹੋਊ।
ਬਿੰਦਰ ਨੇ ਤਾਂ ਹੀ ਨਹੀਂ ਅੱਜ ਬਲੌਗ ਸ਼ੁਰੂ ਕਰਿਆ, ਅੱਜ ਉੱਥੇ ਬਣਾ ਕੇ ਲਿਆਉਣਾ ਇਹਦੇ।
ਦੀਆਂ ਡਹਿਰ
ਆਪਣੇ ਨਾਲ
ਓ ਉਹ ਅੱਜ ਐ, ਅੱਜ ਆ ਟਰਾਲੀ ਵਾਲਾ ਜਾਣਾ ਹੈ ਤਿੰਨ ਵਜੇ, ਫੇਰ ਨਹੀਂ ਜਾ ਹੋਣਾ।
ਦੀਆਂ ਕੋਲ ਕਿੰਨੇ ਵਜੇ ਰਾਤ ਨੂੰ?
ਤਿੰਨ ਵਜੇ ਸਟਾਰਟ ਆ ਕਹਿੰਦਾ ਹੁਣ।
ਤਿੰਨ ਤੇ। ਅੱਛਾ ਚੱਲ ਦੇਖਦੇ ਆਂ ਜੇ ਲੱਗਿਆ।
ਹਾਂ ਕਰਿਓ, ਜਾਉਣਾ ਹੋਇਆ ਨਾ ਸੈਲਰ ਦੇ ਮੂਹਰੇ ਹੈ, ਰੇਡੀਓ 'ਚ ਨਹੀਂ ਹੈਗਾ। ਚੰਨੀ ਵਾਲੇ ਦੇ ਹੈ ਚੰਨੀ ਵਾਲੇ ਸੈਲਰ ਦੇ ਨਾ ਨਾ ਜਿਹੜਾ ਉਹ ਪਰਲਾ
ਨਹੀਂ ਨਹੀਂ ਨਹੀਂ, ਆ ਜਿਹੜਾ
ਰੋ
ਰਹਿਰ ਦੇ ਪਰਲੇ ਪਾਸੇ ਸੈਲਰ,
ਰੋਡ ਪਰ ਜਿਹੜਾ ਔਰ ਹਾਂ ਪਰਲੀ ਸਾਈਡ।
ਰਹਿਰ ਦੇ ਪਿੱਛੇ ਹਟ ਗਏ, ਰਹਿਰ ਦੇ ਪਰਲੇ ਪਾਸੇ। ਹਾਂ,
ਅੱਛਾ ਅੱਛਾ, ਚੱਲ ਦੇਖਦੇ ਆ ਭਾਈ ਨਾ।
ਇਹ ਵੀ ਛੇੜਦਾ ਮੈਨੂੰ, ਕਹਿੰਦਾ ਲੈ ਆ ਟਰੈਕਟਰ ਲੈ ਕੇ ਜਾਣਾ,
ਟਾਇਰ ਆ ਪਾ ਲਾ ਉਹਨੂੰ ਲੈ ਖੋਲ ਕੇ ਵਾਲੀ ਹੈ।
ਕਹਿੰਦਾ ਗੇੜਾ ਵੀ ਨੀ ਦੇਣਾ, ਸੋਲਾਂ ਦੇ ਟਾਇਰ ਆ ਇਹ ਗੇੜਾ ਦੇਣਾ।
ਤਵੀਆਂ ਨੂੰ ਵੀ ਉਦਣ ਕਹਿੰਦਾ ਸਹਿਜੋ ਥਲ ਥਲ ਕੇ ਸਿੱਟ ਦੂਗਾ, ਗੋਡਣੀਆਂ ਲਵਾ ਦਿੰਦੀਆਂ ਇੱਕ ਵਾਰ।
ਹਾਂ ਇੱਕ ਆਇਆ ਉਹ ਤਾਂ ਨਹੀਂ ਹੋਇਆ ਵੀ ਚਲਾਇਆ ਨਹੀਂ।
ਹਾਂ ਲੈ ਚਲਾਉਣੀਆਂ ਤਾਂ ਭਲਾ ਹੈਗੀਆਂ ਹੀ ਆ,
ਨਹੀਂ ਮਿਲ ਗਿਆ ਨਿਆਣੇ
ਹੱਦ ਹੋ ਸਿੰਪਲ ਨਹੀਂ, ਸਿੰਪਲ ਨਹੀਂ ਟਰੈਕਟਰ ਚਲਾ ਸਕਦਾ ਤੇ ਤੈਨੂੰ ਤਾਂ ਹੀ ਕਹਿਣਾ ਮੈਂ, ਸਿੰਪਲ ਨਹੀਂ ਚਲਾ ਸਕਦਾ ਟਰੈਕਟਰ।
ਚਲਾਉਣੇ ਤਾਂ ਇੱਛਰ ਨੇ ਵੀ ਖਿੱਚ ਲੈਣੀਆਂ, ਇਹਦੀ ਬੱਸ ਕਰਾ ਦਿੰਦੀਆਂ ਉਹ ਤਾਂ। ਹਾਂ
ਦੂਏ ਹਾਈ 'ਚ ਚਲਾਉਂਦੇ ਤੇ ਆਪਾਂ ਨਾਲੇ ਦੂਏ ਹਾਈ 'ਚ ਉਹਦੇ ਗੇੜੇ ਪਤਾ ਕਿੰਨੇ ਆ,
ਬੇਸ਼ੱਕ ਹੋਵੇ, ਪਹਿਲੇ ਚ ਵੀ ਮਰਦਾ ਤਾਂ ਮੈਂ ਦੇਖਿਆ ਉਦਣ, ਉਹ ਤੋਂ ਬਾਅਦ ਜਦ ਦੂਰ ਨੂੰ ਛੱਡਿਆ ਫਿਰ ਮੈਂ ਖੜੇ ਗਿਆ ਤਾਂ ਇੱਕ ਵਾਰ ਤਾਂ।
ਉਹ ਟਾਇਰਾਂ ਕਰਕੇ ਸਲਿੱਪ ਕਰੀ ਜਾਂਦਾ, ਉਹ ਚੱਕਰ ਨਹੀਂ ਤੋੜਦੇ ਦਾ, ਖੜ ਤਾਂ ਜਾਣਾ ਹੀ ਉਹਨੇ।
ਉਹ ਤਾਂ ਹੈ।
ਤਾਂ ਪਲੇਨ ਹੋਈ ਪਿਆ ਸਾਰੀ।
ਟਾਇਰ ਤਾਂ ਪਲੇਨ ਹੋਏ ਵੀਰੇ ਨਾ।
ਤੇ ਪਵਾ ਲਓ ਮਹਾਰਾਜ, ਕਸੀਂ ਕਰੀਏ ਹੁਣ।
ਆ ਦੇਖੋ ਜੀ, ਹੁਣ ਟਾਇਰ ਪਾਉਣੇ ਚੌਕੜਾ ਜੀ, ਪਾਉਣੇ ਵੀ ਦੂਏ ਆ ਰੇਡੀਅਲ, ਜਿਹੜੇ ਪਤਾ ਲੱਗੇ ਵੀ ਇੱਥੇ ਲਾਗਪਾਸ ਪਏ ਵੇ ਨਹੀਂ।
ਹਾਂ ਅੱਛਾ,
ਹੈਗੇ ਆ ਸਿੰਮੇ ਨੇ ਪਵਾ ਲਏ
ਨਹੀਂ ਉਹ ਚੀਜ਼ ਨਹੀਂ, ਉਹ ਗੁੱਡੀ ਉਹ ਹੋਰ ਆ।
ਇਹ ਉਹਦੇ ਅਦੀਨਾਸ ਦੇ ਹੈ
ਨਹੀਂ ਨਹੀਂ, ਤੈਨੂੰ
ਕਿਹਨੇ ਪਾਏ ਆ?
ਸਿੰਮੇ ਨੇ।
ਗੁੱਡੀ ਦਿਖਾਊਂਗਾ ਮੈਂ।
ਤੇ ਉਹਨੇ ਮੁੰਡੇ ਨੇ ਚਾਰੇ ਚਾਰੇ ਪਾਏ ਨੇ,
ਹੂੰ ਆ ਸਿੰਮੇ ਨੇ ਚਲੀ ਆਣੇ ਦੋ ਪਿਛਲੇ
ਨਾ ਨਾ ਉਹਦੇ ਤਾਂ ਦੂਆ
ਰੇਡੀਅਲ ਪਾਏ ਹੋਣੇ ਨੇ ਤਾਂ।
ਰੇਡੀਅਲ।
ਕਹਿੰਦਾ ਤਾਂ ਮੈਨੂੰ ਟਾਇਰ ਪਾ ਕੇ ਲਿਆ।
ਰੇ ਉਹ ਦੂਏ ਗੁੱਡੀ ਵਾਲੇ ਯਾਰ।
ਪਾਏ ਵੀ ਨਾ ਚੌਦਾਂ ਦੇ ਆ,
ਨਹੀਂ, ਕਿਹੜੀ ਗੁੱਡੀ ਵਾਲੇ
ਉਹ ਨਹੀਂ ਨਹੀਂ, ਉਹ ਤਾਂ ਦੂਏ ਇਹਦੇ ਨਾਲ ਦੇ ਆ ਯਾਰ।
ਚੌਦਾਂ ਦੇ ਪਾਏ ਆ, ਇਹਦੇ ਨਾਲ ਦੇ ਚੌਦਾਂ ਦੇ ਪਾ ਕੇ ਲਿਆ ਉਹ।
ਹਾਂ ਆਪਾਂ ਦੂਏ ਪਾਉਣੇ ਰੇਡੀਅਲ ਜਿਹੜੇ ਉਹ ਲੈਣੇ ਹੀ ਵਾਲੇ ਹੁੰਦੇ ਨਾ।
ਹੈ? ਇਹ ਰੇਡੀਅਲ ਹੈ।
ਚੱਕ ਟਰੈਕਟਰ ਤੋੜ ਦੂੰਗੇ ਉਹ ਚੱਕਰ ਚੁੱਕਰ ਟਰੈਕਟਰ ਦਿਖਾਵੇ ਜਿਕਣਾ ਕਹਿੰਦੇ ਇਹਨੇ ਚੱਕਰ ਨਹੀਂ ਤੋੜਦਾ, ਦੇਖੀ ਟੁੱਟਦੇ ਚੱਕਰ, ਸਲਿੱਪੇ ਨਹੀਂ ਕੱਢਦੇ ਉਹ।
ਅੱਛਾ,
ਹੂੰ।
ਹੈ ਨਾ ਦਿਲਬਾਗ ਨੇ ਟਰਾਲੇ ਨੂੰ ਪਾਏ ਵੇ ਆ ਚਿੱਕੜ ਚ ਭਰੇ ਵੇ ਚ ਭਰਿਆ ਵੇ ਟਰਾਲਾ ਸੌ ਕੁਇੰਟਲ ਹੁੰਦਾ ਮਾਲ ਭਰਿਆ ਵੇ, ਪੱਟ ਕੇ ਲਿਆਉਂਦਾ ਉਹਦਾ ਵਿੱਚੋਂ, ਸਲਿੱਪੇ ਨਹੀਂ ਕੱਢਦੇ, ਟਰੈਕਟਰ ਮਰ ਜਾਊਗਾ, ਸਲਿੱਪ ਨਹੀਂ ਨਿਕਲਣ ਦਿੰਦੇ ਉਹ। ਉਹੇ ਜਿਹਾ ਦਾ ਸੁਭਾਅ ਦਾ ਹੁਣ ਤਾਂ ਉੱਥੇ ਟਰਾਲੀ ਲੈ ਕੇ ਜਾਣਾ ਐਂ ਕਰੀ ਜਾਣਾ ਮੇਰੇ
ਚੱਲ ਦੇਖਦੇ ਸ਼ਾਮ ਨੂੰ, ਦੇਖਦੇ ਸ਼ਾਮ ਨੂੰ ਕਿਆ ਬਣਦਾ।
ਹੈਂ। ਜੇ ਲੱਗਿਆ ਟਾਈਮ ਜ਼ਰੂਰ ਜਾ ਕੇ ਆਉਂਗੇ।
ਹੂੰ ਲੋ ਜੀ ਬਾਈ, ਪਹੁੰਚ ਗਏ ਝੱਲੀਆਂ।
ਸਤਿ ਸ਼੍ਰੀ ਅਕਾਲ ਜੀ।
ਤੇ
ਇਹਦਾ ਗਿੱਲਾ ਆ ਖੇਤ ਵੀ ਰਹਾ
ਆਹ ਇਹ ਖੇਤ ਪਹਿਲੇ ਬਾਹ ਕੇ ਰੌਲੀ ਕਰਿਆ ਹੋਇਆ ਹੈ।
ਸਾਲਾ, ਉੱਕਣੇ ਭਰਿਆ ਪਿਆ ਪਰਾਲੀ ਨਾਲ, ਗਿੱਲਾ ਪਿਆ ਸਾਲਾ।
ਇਹ ਬੱਤੇ ਦੀ ਆਉਂਦਾ ਹੈਗਾ, ਪੈਰ ਕੱਢਦਾ ਸਾਲਾ ਥੱਲੇ ਹੈ।
ਮੈਂ ਕਹਿੰਦਾ ਜਾਨੂੰ ਗੰਨਾ ਘੜੇ ਹੋ ਜਾਣਾ ਇਹ, ਗੰਨਾ ਘੜੇ ਹੋ ਜਾਣਾ ਜਾਨੂੰ।
ਮੁੱਲਾ ਤਾਂ ਤੈਨੂੰ ਦੁਬਾਰੇ ਗੰਨਾ ਬੀਜਣਾ ਪੈਣਾ ਤਿਆਰ ਕਰਕੇ, ਜੇ ਨਾ ਕਣਕ ਦਾ ਲੇਟ ਹੋ ਗਿਆ ਕੰਮ ਹੈ।
ਲੈ ਗੰਨਾ ਬੀਜ ਦਾ ਬਹੁਤ ਉੱਥੇ ਮਿਲ ਚੱਲਦਾ ਹੈ ਨਾ ਸਾਲਾ, ਗੰਨਾ ਬੀਜ ਦਾ, ਗੰਨਾ ਬੀਜ ਦਾ।
ਐ ਚ ਤਾਂ ਬੀਜੂਗੇ ਬੜੇ ਖੇਤ ਮਾ,
ਦੇਖਦੇ ਉਹਦੇ ਮੈਂ ਦੇਖ ਲੂੰਗਾ, ਐ ਮੈਂ ਨਹੀਂ ਬੀਜਣਾ ਹੈਗਾ
ਇਹ ਚ ਤਾਂ ਕੀਲਾ ਆਪਾਂ ਨੇ ਕਣਕ ਦਾ ਬੀਜ ਦੇਣਾ। ਹਾਂ,
ਆਹ ਖੇਤ ਬੱਤਾ ਹੈ ਨਰਮ ਆ ਜਾਂ ਦੇਖ ਲੈ, ਇਕੱਠੇ ਹੀ ਪਾਣੀ ਦਾ ਆ।
ਇਹ ਉੱਪਰ ਉੱਪਰ ਸਿੱਕੜੀ ਜੀ ਦਬਦੀ, ਥੱਲੇ ਖਬਰ ਬੱਤੇ ਹੋਵੇ।
ਮੈਂ ਇਹਨੂੰ ਬਾਅਦ ਮਾੜਾ ਮਾੜਾ ਹੈ ਕੱਲੂ ਬਾਅਦ ਇਹਨੂੰ ਪਾ ਕੇ ਆਏ ਨਾ, ਹਵਾ ਜੀ ਵੜ ਚੁੱਕੀ ਸਾਲੀ, ਆਕੜਾ ਤਾਂ ਇਹਨੇ ਇੱਕ ਨਹੀਂ ਪਿਆ ਰਹਿਣਾ ਫਿਰ।
ਕਾਲੂ ਪਾਉਂਦੇ ਆ, ਕਾਲੂ ਪਾ ਦੇਣਾ ਮੈਂ। ਹੂੰ ਉਹ ਪਰਾਲੀ ਦਮ ਦੰਦੀ ਥੱਲੇ, ਆਹ ਪਰਾਲੀ ਹੈ ਜਿਹੜੀ ਗਲੀ
ਹੈਂ ਆ ਦੇ ਤਾਂ ਦਮ ਦਾ ਦਮ ਦੇਣਾ ਸਾਰੀ ਪਰਾਲੀ ਦੇ ਥੱਲੇ ਦਾਰੀ ਪਈ ਸਾਲੀ, ਪਰਾਲੀ ਦਾਰੀ ਦੇ ਥੱਲੇ ਦਾਰੀ ਪਈ ਹੈ।
ਹੈ। ਮੌਈ ਕਹਿੰਦਾ ਖਬਰੇ ਬੱਤੇ ਹੋ ਜਵੇ ਬਾਏ ਤੇ
ਆਹ ਆਪਾਂ ਨੇ ਬਾਅਦ ਬਾਤ ਨੇ ਲਾਇਆ ਰੌਣੀ ਕਰਿਆ
ਉਹ ਚ ਪੈਰ ਕੱਢਦਾ ਤਾ।
ਉਹਨਾਂ ਉਹਨਾਂ ਵਾਲੇ ਚ ਵੀ, ਭਈਆਂ ਵਾਲੇ ਚ ਵੀ।
ਹੂੰ ਹੂੰ
ਨਹੀਂ ਯਾਰ, ਉਹ ਤਾਂ ਬੱਤ ਆਇਆ ਤਾਂ ਹੁਣ ਹੈਗਾ।
ਆਪਾਂ ਨਾ ਥੋੜੀ ਜੀ ਗਲਤੀ ਕਰ ਗਏ, ਆਪਾਂ ਐਂ ਰੌਣੀ ਕਰਨਾ ਤਾਂ ਇਹ ਇਹ ਪਹਿਲਾਂ ਹੀ ਸ਼ੁਰੂ 'ਚ, ਠੀਕ ਆ।
ਹਾਂ ਕਿਹੜਾ? ਹਾਂ
ਇਹ ਵਿੱਚੇ ਪਰਾਲੀ ਫਿਰ ਘਸੋ ਦੇਣੀ ਦੀ ਉਹਨੇ ਐਂ
ਫੇਰ ਸਾਲਾ ਫੇਰ ਨਹੀਂ, ਫੇਰ ਥੱਲੇ ਬਾਤ ਚੱਲਣਾ ਨਹੀਂ ਤਾਂ ਸੁਪਰ ਹੀਟਰ
ਜੰਮੇ ਹੋਣੀ ਦੀ ਚੱਲ ਬਣਾ ਜੰਮੇ ਹੋਣੀ ਦੀ ਹੁਣ ਨੂੰ ਤਾਂ।
ਨਹੀਂ ਚੱਲਣਾ ਦਾ। ਆਹ ਦੇਖ ਹੁਣ ਉਰੇ ਬੱਤ ਵੀ ਹੈਗਾ ਯਾਰ, ਆਹ ਜਿੱਥੇ ਜ਼ਿਆਦਾ ਪਰਾਲੀ ਉੱਥੇ ਨਰਮ ਆ ਥੋੜਾ ਜਿਹਾ ਹਨਾ।
ਹੂੰ ਉਹ ਸਾਈਡ ਨਰਮ ਹੈ।
ਹਾਂ ਬਾਕੀ ਦੇਖੋ ਕਿਆ ਬਣਦਾ ਹੁਣ।
ਹੂੰ
ਧਾਨ ਉਰੇ ਵੀ ਬਹੁਤ ਜੰਮਿਆ ਵਾ ਸਾਲਾ,
ਤਾਂ ਤਾਂ ਜਵੀ ਵਾਲੇ ਖੇਤ ਬੀਜਣਾ
ਇਹ ਟਾਈਮ ਤੇ ਸਾਲਾ ਦਿਨ ਨਹੀਂ ਖੜਦਾ ਹਨਾ।
ਆਹ ਟਾਈਮ ਤੇ ਤਾਂ ਫਿਰ ਹੋ ਹੀ ਜਾਂਦਾ ਕੰਮ,
ਹੂੰ ਆਏ ਦਾ ਖੇਤ ਦੇ ਦੇਖਣ ਤੇ ਬੱਤ ਆ ਵੀ ਬੱਤ ਆ ਸਵੇਰ ਨੂੰ ਬੀਜਦੀ ਏ, ਇੱਥੇ ਸਾਲਾ ਇਹਦਾ ਗਿੱਲਾ ਪਿਆ ਇਹ। ਮੈਂ ਜੇ ਪਰਸੋਂ ਚੌਥੇ ਜ਼ਿਆਦਾ ਵੇਖਣੀ ਤਾਂ ਇਹ ਹੈ।
ਫਿਰ ਫੋਲ ਕੇ ਹੀ ਸੁੱਕਣਾ ਬਾਈ ਇਹਨੇ, ਫੋਲਣਾ ਹੀ ਪੈਣਾ ਇਹ,
ਹਾਂ ਖੋਲਣੇ ਪਊ ਨਾ ਹੁਣ ਬੱਟ ਕਿਹੜਾ ਉਹ ਖੇਤ ਦਾ ਫਰਕ ਹੈ ਯਾਰ ਉੱਧਰ ਦਾ, ਸਮਝਿਆ ਗੱਲ?
ਫੋਲ ਕੇ ਹੀ ਸੁੱਕੂਗਾ। ਉਹ ਖੇਤ ਬਾਤਾ ਪਰਲਾ ਦੇਖ ਲੈ, ਉਹ ਪਰਾਂ ਹੇਠਾਂ ਕੇ। ਹੂੰ ਬਾਹੀ ਰਹਿ ਗਈ ਬਾਈ,
ਉੱਥੇ ਉੱਥੇ ਪਹਿਲਾਂ ਵੀ ਨਹੀਂ ਪਾਣੀ ਖੜਦਾ ਹੁੰਦਾ, ਚਰੀ ਦਾ ਚਰੀ ਬੀਜ ਦੇ ਆਪਾਂ
ਤਾਂ ਹੀ ਫਰਕ ਹੈ ਇਹਦਾ।
ਠੀਕ। ਉੱਥੇ ਖੇਤ ਆ ਗਿਆ ਕਹਾਂ ਨਾ ਨੀਵੇਂ,
ਹੂੰ
ਇਹ ਖੇਤ ਯਾਰ, ਇਹ ਖੇਤ ਦਾ ਹੀ ਫਰਕ ਹੈ, ਤੂੰ ਵੱਟ ਦਾ ਹੀ ਹੈ ਨਾਲੇ ਜਿਹੜੇ ਮੈਂ ਅੱਠ ਆਪਣਾ ਅਠਾਰਾਂ ਗੰਨਾ ਖੜਾ, ਇਹਦਾ ਹੀ ਫਰਕ ਹੈ ਸਾਲਾ।
ਹੂੰ
ਚੱਲ ਦੇਖੋ ਹੁਣ ਦੋ ਦਿਨ ਨੂੰ ਹੋਰ ਬੱਤ ਆ ਜੂ। ਜੇ ਪਰਚੀ ਪਰਚੀਆਂ ਵਾ ਨਹੀਂ ਕਰਦੇ ਅੱਗ ਦੇਤੀ
ਕਹਿੰਦੇ ਤੇ ਕਹਿੰਦੇ ਚੱਲ ਪਿਆ ਜਾਣਾ, ਕਹਿੰਦੇ ਤੇ ਚੱਲ ਪੈਣਾ ਪਹਿਲੀ ਤਰੀਕ ਤੱਕ
ਹੈਂ, ਕਰਿਆ ਨਹੀਂ ਫੋਨ।
ਕਰਿਆ ਦਾ ਕਹਿੰਦੇ, ਪਤਾ ਨਹੀਂ ਕੌਣ ਦੱਸਦਾ ਤਾਂ ਮੈਨੂੰ, ਕਹਿੰਦੇ ਵੀ ਦਿੱਤੀ ਵੀ ਅੱਗ ਤਾਂ, ਕਹਿੰਦੇ ਹੁਣ ਪ੍ਰੈਸ਼ਰ ਲੱਗੇ ਪਿਆ ਬਣਾਉਣ ਨੂੰ,
ਹਾਂ ਮੈਨੂੰ ਬੰਦਾ ਮਿਲਿਆ ਤਾਂ ਉੱਥੇ ਤਾਂ ਮੈਨੂੰ ਕਹਿੰਦਾ ਦਿੱਤੀ ਨਹੀਂ ਯਾਰ।
ਪਤਾ ਨਹੀਂ ਖੋਲਿਆ ਪਿਆ ਹਲੇ ਤਾਂ
ਫੇਰ ਅੱਗ ਦੇ ਕੇ ਕਹਿੰਦੇ ਉਹ ਸੇਕਣਾ ਉਹਨਾਂ ਨੇ ਹਲੇ
ਨਾ, ਦੋ ਤਿੰਨ ਦਿਨ ਪਹਿਲਾਂ ਕਹਿੰਦੇ ਕਰਨਾ ਪੈਂਦਾ ਏ।
ਅੱਗ ਦੇਣੀ, ਜੇ ਖੋਲਿਆ ਹੋਇਆ ਫਿਰ ਅੱਗ ਦੇ ਦੇ ਕੇ ਅੱਗ ਦੇ।
ਹਾਂ ਉਹ ਯਾਰ ਪ੍ਰੈਸ਼ਰ ਤਾਂ ਉਹਦਾ ਹੁਣ ਐ ਥੋੜੋ ਵੀ ਹੁਣੀ ਬਣ ਜਾਣਾ ਉਹਦਾ ਪ੍ਰੈਸ਼ਰ।
ਹਾਂ
ਹਾਂ, ਇਹਨੂੰ ਥੋੜਾ ਚਾਹੀਦਾ ਏ।
ਆਹੋ
ਅਕਸਰ ਨੂੰ ਇੱਧਰ ਤੇ ਰਸ ਜਾਣਾ, ਚੀਨੀ ਬਣ ਕੇ ਨਿਕਲਣੀ ਹੈ, ਸਟੀਮ ਸਟੀਮ ਬਣਨੀ ਦੀ ਤਾਂ ਹੀ ਚੱਲਣਾ।
ਪ੍ਰੈਸ਼ਰ ਬਣਾਉਣਾ ਪਹਿਲਾਂ ਉਹਦਾ, ਟੀਮ ਵੀ ਕਿਹੜਾ ਸਿਖਾਲੀ ਬਣਨੀ ਵਾਲੀ।
ਹਾਂ
ਅਜਾ ਹੈ ਨਾ ਨਰਮੇ ਆ, ਦੇਖ ਯਾਰ ਆਪਾਂ ਤੇ ਬਾਅਦ ਇਹ ਵੀ ਸਾਲਾ ਨਰਮੇ ਆ ਲੈ
ਉਹੀ ਤਾਂ ਹੈ। ਉਹ ਬਾਈ ਹੁਣ ਮੌਸਮ ਮਾੜਾ ਜਿਹਾ, ਚਾਰ ਕੁ ਦਿਨ ਤੇ ਧੁੱਪਾਂ ਲੱਗੀ ਮਾੜੀ ਹੁਣ।
ਹੈ, ਨਰਮ ਆ ਜਾਂ ਇਹ ਵੀ।
ਹੁਣ ਊਂ ਵੀ ਮੌਸਮ ਆਹ ਟਾਈਮ ਤੇ ਠੰਡ ਠੰਡਾ ਜਿਹਾ ਹੋ ਜਾਂਦਾ ਮੌਸਮ।
ਆਹ ਭਈਆਂ ਦਾ ਵੱਢ ਹੈ ਸਾਡਾ ਤਾਂ ਚੱਲ ਪਰਾਲੀ ਦੀ ਆ ਤਾਂ ਭਈਆਂ ਦਾ, ਇਹ ਵੀ ਸਾਲਾ ਨਰਮ ਹੈ। ਇਹ ਨਾ ਦੂਏ ਦਿਨ ਪਾਣੀ ਲਾਇਆ ਆਪਾਂ ਤੇ ਨਾ ਉਦਣ ਲਾਇਆ ਜਿੱਦਣ ਇਹ ਆਪਾਂ ਲਾਉਂਦੇ ਤੇ ਉਦਣ ਇਹਨਾਂ ਨੇ ਲਾਇਆ।
ਹੂੰ ਬਰਾਬਰ ਜਿਹਾ ਹੀ ਆ ਫਿਰ ਤਾਂ।
ਹਾਂ ਆਪਾਂ ਨੇ ਇੱਕ ਦਿਨ ਪਹਿਲਾਂ ਲਾਇਆ, ਦੂਏ ਦਿਨ ਆਪਾਂ ਨੇ ਗੰਨੇ ਨੂੰ ਲਾਇਆ ਹਨਾ, ਦੂਏ ਦੋ ਦਿਨ ਬਾਅਦ ਲਾਇਆ।
ਦੋ ਤਿੰਨ ਦਿਨ ਬਾਅਦ ਲਾਇਆ ਗੰਨੇ ਨੂੰ, ਗੰਨੇ ਨੂੰ ਲਾਉਣ ਤੇ ਜਿੱਦਣ ਉਦਣ ਲਾਇਆ ਇਹਨਾਂ ਨੇ।
ਹਾਂ ਉਦਣ ਲਾਇਆ ਇਹਨਾਂ ਨੇ ਭਾਈ, ਦੋ ਦਿਨ ਬਾਅਦ ਲਾਇਆ, ਪਰ ਤਿੰਨ ਦਿਨ ਤਿੰਨ ਦਿਨ ਬਾਅਦ ਲਾਇਆ ਇਹਨੂੰ।
ਹੂੰ ਫੇਰ
ਹਾਂ ਤਿੰਨ ਦਿਨ ਬਾਅਦ ਗੰਨਾ ਤਾਂ ਟੌਪ ਦਾ ਖੜਾ ਆਸ ਵੀਰੇ ਵੀ ਹਨਾ।
ਉਹ ਵੀ ਭਾਈ ਗੰਨਾ ਵਧੀਆ ਹੋਣਾ।
ਆ ਮੁੜ ਕੇ ਸਾਲੀ ਚੌੜ ਕੱਕ ਲੱਗੀ ਹੈ,
ਗੰਨਾ ਤਾਂ ਸਾਰਾ ਠੀਕ ਆ, ਮਿਲਤਾ ਚੱਲੇ। ਮੈਂ ਮਿਲਤਾ ਚੱਲੇ, ਗੰਨਾ ਤਾਂ ਸਾਰੀ ਠੀਕ ਆ।
ਚੱਲੂਗਾ ਹੀ ਹੁਣ, ਦੁੱਧ ਵੀ ਚੱਲੂਗਾ ਹੀ।
ਇਹ ਵੀ ਬਾਈ ਪਚਾਨਵੇਂ ਆ,
ਅੱਛਾ ਦੂਆ ਸਾਲ ਨੂੰ ਗੰਨਾ ਪਤਲਾ ਪੈ ਗਿਆ ਇਹ।
ਵਧੀਆ। ਜੰਮ ਜ਼ਿਆਦਾ ਹੋ ਗਿਆ ਥੱਲੇ।
ਹਾਂ ਫੁੱਟ ਦਾ ਸਾਲਾ ਜ਼ਿਆਦਾ ਇਹ, ਗੰਨੇ ਜ਼ਿਆਦਾ ਹੋ ਜਾਂਦੇ ਥੱਲੇ, ਉਹਦੇ ਕਰਕੇ ਪਤਲਾ ਹੋਇਆ ਨਹੀਂ।
ਹੂੰ ਹੁਣ ਆ ਅੱਠ ਕ ਨੌ ਕ ਬਿਸਵੇ ਜਗ੍ਹਾ ਆ,
ਪਹਿਲੇ ਸਾਲ ਦੇਖ ਲੱਗਿਆ ਮੋਟਾ ਦਾ। ਕਿੰਨੀ ਹੋਈ ਇਹਦੇ ਮਤੇ, ਕਿੰਨਾ ਹੋਇਆ ਤਾਂ
ਇਹ ਚਾਲੀ ਕੁਇੰਟਲ ਗੰਨਾ ਹੋਇਆ।
ਨੌ ਵਿਸਵੇ ਮਤੇ,
ਹੂੰ
ਵਿਸਵਾ ਦਾ ਨੌ ਵਿਸਵੇ ਮੋਟਰ ਮੋਟਰ ਕੱਢ ਕੇ
ਮੋਟਰ ਵਿੱਚ ਮਿੜੀ ਹੋਈ ਆ।
ਵਿੱਚੇ ਮੋਟਰ ਬਣੀ ਵੀ ਆ ਦੋ ਵਿਸਵੇ, ਵਿਸਵਾ ਤਾਂ ਫਿਰ ਮੋਟਰ ਦਾ ਹੀ ਹੋ ਗਿਆ।
ਹੂੰ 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 ਅੱਠ ਵਿਸਵੇ ਰਹਿ ਗਏ।
ਹੋ ਫਿਰ ਇਹ ਦਰਖਤ ਦਾ ਸ਼ੌਰਾ ਵੀ ਹੋ ਗਿਆ। ਦੋ ਵਿਸਵੇ ਖਰਾਬ ਰੱਖ ਉਰੇ ਤੂੰ।
ਹੂੰ
ਹੋ ਉਹੀ ਛੇ ਸੱਤ ਵਿਸਵੇ ਜਗ੍ਹਾ ਸੱਤ ਲਾ ਲਾ ਹੈ
ਫਿਰ ਤਾਂ ਬਹੁਤ ਬਣਦਾ ਏ, ਫਿਰ ਤਾਂ ਜ਼ਿਆਦਾ ਬਣ ਜਾਣਾ, ਇੰਨਾ ਵੀ ਨਹੀਂ ਨਿਕਲਦਾ ਹੁੰਦਾ। ਫਿਰ ਤਾਂ ਪੰਜ ਸੌ ਕੁਇੰਟਲ ਹੋ ਜਾਣੇ ਨੇ।
ਤੇ ਇੰਨੀ ਕੁ ਜਗ੍ਹਾ ਆ, ਕਿੰਨੀ ਕੁ
ਚਾਲੀ ਕੁਇੰਟਲ ਗੰਨਾ ਪੂਰਾ ਹੋਇਆ ਉਰੇ।
ਫਿਰ ਇੰਨੀ ਕੁ ਜਗ੍ਹਾ ਯਾਰ।
ਹੂੰ ਪੂਰਾ ਚਾਲੀ ਕੁਇੰਟਲ ਗੰਨਾ ਹੋਇਆ।
ਪਰ ਇੱਕ ਗੱਲ ਹੈ ਸਾਲੇ ਸਾਰੇ ਗੰਨਿਆਂ ਦੇ ਆਗ ਖਤਮ ਹੋ ਗਈ, ਇਹਦਾ ਆਗ ਦੇਖ ਲੈ ਗਿਆ ਪਿਆ ਜਾਂ ਵੀ ਹਰਾ ਪਿਆ ਸਾਲਾ।
ਹਾਂ ਹਰਾ ਪਿਆ ਵਾਲਾ।
ਆਗ ਤਾਂ ਇਹਦਾ ਵੀ ਨਹੀਂ ਖਰਾਬ ਹੋਇਆ ਅਠਾਰਾਂ ਦਾ, ਛੱਤੀ ਦਾ ਖਰਾਬ ਹੋਇਆ ਸਭ ਤੋਂ ਜ਼ਿਆਦਾ।
ਹੂੰ ਫਰਕ ਹੈ। ਛੱਤੀ ਦਾ ਖਤਮ ਹੋ ਗਿਆ। ਉਹ ਦੇਖ ਉਧਰ, ਉਹ ਤਾਂ ਹੈ ਹੀ ਕੁਛ ਨਹੀਂ, ਮੜਾ ਜਾ ਬਸ।
ਹੁਣ ਤਾਂ ਮਿਲਦੀ ਡੀਕੀ ਅੜੀਕ 'ਚ ਬੈਠੇ ਆ, ਭਈਏ ਵੀ ਆ ਗਏ, ਸਭ ਕੁਝ ਐਨ ਤਿਆਰ ਹੈ ਕੰਮ ਹੁਣ।
ਹੂੰ ਬਸ ਅੱਜ ਗਏ ਹੋਏ ਹਥਿਆਰ ਲੈਣ।
ਗਏ ਅੱਜ ਦਾਤਿਆਂ ਦੂਤੀਆਂ ਲੈਣ।
ਹੂੰ ਹਾਂ ਪੈਸੇ ਲੈ ਗਿਆ ਤਾਂ ਮੇਤੇ,
ਅੱਛਾ ਹਾਂ
ਕਹਿੰਦਾ ਲੈ ਆਈਏ ਜੀ ਹਥਿਆਰ ਸੀ ਉਰਮਾ ਲਿਆਓ ਭਾਈ।
ਲਿਆਓ ਲਿਆਓ ਹਥਿਆਰ ਗਏ ਹੁਣ ਆਹੀ ਭੜਾਂਗਾ ਪੈਣਾ ਇਹਨਾਂ ਦਾ।
ਹੂੰ
ਛੇ ਸੱਤ ਛੇ ਬੰਦੇ ਕਹਿੰਦਾ ਮੈਨੂੰ, ਹੋ ਗਿਆ ਛੇ ਪਤਾ ਨਹੀਂ ਸੱਤ ਅਸੀਂ ਹੈਂ।
ਜ਼ਿਆਦਾ ਆਉਂਗੇ, ਆਉਣਾ ਹਲੇ।
ਅਜਾ ਆਉਣਾ
ਹਾਂ ਬਾਰਾਂ ਬੰਦੇ ਆ ਕਹਿੰਦਾ, ਦਸ ਬਾਰਾਂ।
ਬਾਰਾਂ, ਫਿਰ ਦੋ ਪਰਚੀਆਂ ਲੱਦੂਗੇ ਰੋਜ਼, ਦੋ ਪਰਚੀਆਂ ਲੱਦੂਗੇ।
ਹੂੰ
ਉਹ ਦੋ ਤਾਂ ਲੱਦੂਗੇ ਹੀ ਫਿਰ, ਜੇ ਬਾਰਾਂ ਬੰਦੇ ਹੋ ਗਏ, ਛੇ ਸੱਤ ਬੰਦਾ ਪਰਚੀ ਲੱਜੀ ਜਾਂਦਾ। ਜੇ ਬਾਰਾਂ ਹੋਏ, ਗਿਆਰਾਂ ਕਢਾਈ ਵਾਲੇ, ਬਾਰ੍ਹਵਾਂ ਲਾਂਗਰੀ, ਬਾਰਾਂ ਦਾ ਰਾਸ਼ਨ ਬਣਾਉਣੇ ਕਿਹੜਾ ਸਖਾਲੇ ਪਿਆ ਹੈ, ਵੀ ਛੇ ਛੇ ਹੋਣਗੇ ਹੈ।
ਹੂੰ ਤੇਰਾਂ ਬੰਦੇ ਆ, ਤੇਰਾਂ ਤੇਰਾਂ ਹੋਣਗੇ। ਹੂੰ ਇੱਕ ਲਾਂਗਰੀ ਹੋਊਗਾ। ਆਹ ਦੇਖ ਲੈ ਕਿੰਨੀ ਛੇਤੀ ਤਿਆਰ ਹੋ ਗਿਆ ਦਰਖਤ ਆਹ, ਹਨਾ।
ਇਹ ਬਹੁਤ ਛੇਤੀ ਤਿਆਰ ਹੋਇਆ। ਹੂੰ
ਬਹੁਤ ਜ਼ਿਆਦਾ ਛੇਤੀ ਤਿਆਰ ਹੋਇਆ, ਨਾਲੇ ਪੱਤਾ ਨਹੀਂ ਝਾੜਦਾ ਹੈਗਾ
ਛਾਵਾਂ ਵੀ ਵਧੀਆ ਇਹਦੀ, ਪੱਤਾ ਨਹੀਂ ਝਾੜਦਾ ਇਹਦਾ ਆਹੀ ਭੈੜ ਹੈ ਵੀ ਪੱਤਾ ਨਹੀਂ ਕਰਦਾ ਇਹਦਾ।
ਹਨਾ।
ਸਿਆਲ ਮਾ ਹੁਣ ਦਰਖਤ ਧੁੱਪਾ ਚਾਹੀਦੀ ਹੋਵੇ ਬੰਦੇ ਨੂੰ, ਫਿਰ ਛਾਂਗਣੀ ਪੈਂਦਾ ਹੋਣਾ ਇਹ ਤਾਂ ਜਮਾਂ ਹੀ ਕਹਿਣੇ ਨਹੀਂ ਹੈ।
ਸ਼ਾਮਾਂ 'ਚ ਫਿਰ ਇਹਦਾ ਨਜ਼ਾਰਾ ਵੀ ਹੈ, ਸ਼ਾਮਾਂ 'ਚ ਨਜ਼ਾਰਾ ਵੀ ਹੈ। ਧੁੱਪ 'ਚ ਤਾਂ ਜਿੱਥੇ ਮਰਜ਼ੀ ਬਹਿ ਜਾ, ਧੁੱਪ 'ਚ ਗਰਮੀ 'ਚ ਜਿੱਥੇ ਛਾਵਾਂ ਹੋਊਗੀ ਬੰਦਾ ਉੱਥੇ ਨੂੰ ਜਾਂਦਾ।
ਆਹੋ ਹੁਣ ਪੱਤਾ ਨਹੀਂ ਜਿਹੜਾ ਇੱਕ ਨਹੀਂ ਪੱਤਾ ਰਿਹਾ ਇਹਦਾ। ਹੂੰ
ਸਿਆਲ 'ਚ ਤਾਂ ਜਿੱਥੇ ਮਰਜ਼ੀ ਬਹਿ ਜਾ, ਮੰਜਾ ਖੇਤ 'ਚ ਕਰ ਲੈ।
ਛਾਵਾਂ ਬਹੁਤ ਗੂੜੀ ਹੈ, ਛਾਵਾਂ ਬਹੁਤ ਗੂੜੀ ਇਹਦੀ।
ਫੇਰ ਦੇਖ ਲੈ ਕਈ ਜੀ ਆ।
ਇਹ ਇਹਦੇ ਤਾਂ ਇਹ ਪਤਾ ਨਹੀਂ ਕਿਆ ਇਹਦਾ ਥੱਲੇ ਬੀਜ ਬਹੁਤ ਜੰਮੇ ਹੋਏ ਆ, ਦਿਖਾਵਾਂ ਤੈਨੂੰ।
ਇਹ ਹੈ ਕਿਆ, ਪਿਲਕਣਾ ਕਿਆ ਇਹ?
ਉੱਥੇ ਬੀਜ ਬਹੁਤ ਜੰਮੇ ਹੋਏ ਆ, ਮੈਂ ਕਹਿੰਦਾ ਸਾਲਾ ਮੋਟਰ ਪਰ ਲਾਈਏ ਕੱਢ ਕੇ ਇੱਕ ਇਹ।
ਹੂੰ ਤਿਆਰ ਬਹੁਤ ਛੇਤੀ ਹੋਇਆ, ਮੈਂ ਤਾਂ ਉਹੀ ਕਹਿੰਦਾ।
ਆ ਸਾਰੇ ਇਹੀ ਜੰਮੇ ਹੋਏ ਆ, ਦੇਖ ਆ ਸਾਰੇ ਇਹੀ ਜੰਮੇ ਹੋਏ ਆ ਥੱਲੇ। ਆ ਉਹਦੇ ਕਿੰਨੇ ਖੜੇ ਬੀਜ ਆ, ਇਹਦਾ ਬੀਜ ਗਿਰਦਾ ਹੈ।
ਹਾਂ ਦੇਖ ਲਾ ਹਾਂ ਹੋਰ ਆਪਾਂ ਨੇ ਪੱਤੀ ਜੀ ਵੀ ਨਹੀਂ ਜਾਲੀ ਹੈਗੀ।
ਦੇਖੋ ਗੰਨਾ ਕਿਹੜੇ ਹਿਸਾਬ ਨਾਲ ਸੁੱਟਿਆ ਸੀ ਰਹਾ,
ਮੈਂ ਉਹੀ ਕਹਿੰਦਾ ਪੱਤੀ ਵੀ ਨਹੀਂ ਜਾਲੀ ਆਪਾਂ ਨੇ।
ਗੰਨਾ ਦੇਖ ਕਿਹੜੇ ਹਿਸਾਬ ਨਾਲ ਸੁੱਟਿਆ ਸਾਲਾ ਹੈ।
ਮੈਂ ਕਹਿੰਦਾ ਇਹ ਰੱਖੇ ਕਰਨਾ, ਪਰ ਹੁਣ ਕਹਾਂ ਸਾਲਾ ਜੰਮਣਾ ਨਹੀਂ। ਦੇਖ ਤਾਂ ਸਹੀ ਕਿਵੇਂ ਫੁੱਟਿਆ।
ਲੈ ਦੇਖ ਕਿਹੜੇ ਹਿਸਾਬ ਨਾਲ ਸੁੱਟਿਆ ਸਾਲਾ, ਇੰਨਾ ਤਾਂ ਸਾਲਾ ਤੀਏ ਸਾਲ ਨੂੰ ਇੰਨਾ ਹੋ ਸਕਦਾ ਹੈ ਮੁੰਡਾ ਰੱਖਣਾ ਜੇ ਜੇ ਟਾਈਮ ਨਾਲ ਵੱਢ ਹੋਵੇ ਹਨਾ।
ਪਚਾਨਵੇਂ ਆ ਇਹ। ਜੇ ਟਾਈਮ ਨਾਲ ਵੱਢ ਹੋਗੇ ਤਾਂ ਹੋਣਾ, ਨਹੀਂ ਨਹੀਂ
ਚੱਲ ਬਾਹ ਕੇ ਬੀਜ ਦੂੰਗੇ,
ਵਾਹ ਕੇ ਬੀਜ ਦੂੰਗੇ। ਹੁਣ ਤਾਂ ਦੋ ਸਾਲ ਦਾ ਠੀਕ ਹੈ।
ਨਾਲੇ ਬੱਟਾਂ ਬੁੱਟਾਂ ਸਾਈਡਾਂ ਸਾਫ਼ ਹੋ ਜਾਂਦੀਆਂ ਸਾਰੀਆਂ,
ਵਾਹ ਕੇ ਪਲਟਾਵੇਂ ਮਾਰ ਕੇ ਬੀਜੂਗੇ ਰੇਰੂ ਪਾ ਕੇ।
ਪਲਟਾ ਪਲਟਾਂ ਵੀ ਮਾਰ ਦੇਵੇ।
ਹੂੰ ਥੱਲਣਾ ਇਹ ਹੁਣ ਕਿਹੜਾ ਆਪਾਂ ਨੇ ਘੋਲ ਕਰੇ ਕਰਨੀ ਆ, ਲੇਜ਼ਰ ਆਪਣਾ ਜਦੇ ਕਰਦੇ ਕਰਨਾ ਪਲਟਾਵੇਂ ਮਾਰ ਕੇ।
ਠੀਕ ਨੀ ਗੱਲ? ਹੋਰ ਕੀ। ਹੂੰ ਹੁਣ ਪਹਿਲਾਂ ਵਾਢਾ ਉਰੀ ਲੱਗਣਾ, ਪਹਿਲਾਂ ਉਹ ਚੱਕ ਹੋਣਾ ਉੱਧਰਲਾ, ਆਹ ਚੱਕ ਹੋਣਾ ਪਹਿਲਾਂ ਹੈ।
ਪਹਿਲਾਂ ਅਸੀਂ ਚੱਕ ਹੋਣੇ ਆ ਦੋ ਕਿੱਲੇ, ਦੋ ਕਿੱਲੇ ਚੱਕ ਹੋਣੇ ਸਾਰੇ ਆ, ਦੋ ਕਿੱਲੇ ਚੱਕ ਹੋਣੇ ਪਹਿਲਾਂ।
ਆਓ ਇਹਦੇ ਤੇ ਜੇ ਗੰਨਾ ਬੀਜਣਾ ਹੋਇਆ ਆਪਾਂ ਨਾ ਗੰਨਾ ਬੀਜਣਾ ਹੈ, ਆਓ ਮੈਂ ਤਾਂ ਕਣਕ ਬੀਜੂਗੇ।
ਉਹ ਚ ਕਣਕ ਤਾਂ ਹੀ ਰੌਣੀ ਕਰਿਆ ਤਾ ਉਹ।
ਹਾਂ ਮੈਂ ਤਾਂ ਹੀ ਉਹਦਾ ਕਣਕ ਬੀਜੂਗੀ।
ਹਾਂ ਬਾਕੀ ਕਣਕ ਬੀਜੂਗੇ।
ਠੀਕ ਆ, ਉਹ ਕਣਕ ਬੀਜ ਦੂੰਗਾ ਉੱਧਰ।
ਹੂੰ
ਇਹ ਵੀ ਤੇਰਾ ਇੱਕ ਪਰਚੀ ਦੇ ਉੱਪਰ ਹੈ, ਦੋ ਪਰਚੀਆਂ ਉੱਥੇ ਵਾਲਾ ਲਾ ਕੇ ਇਹ
ਕਿਹੜਾ ਫਿਰ ਦੋ ਹੀ ਕਹਿੰਦਾ, ਇਹ ਦੋ ਪਰਚੀਆਂ ਹੋਣੀਆਂ ਉਹ ਪਾ ਕੇ ਵਿੱਚ।
ਉਹ ਪਾ ਕੇ ਇੱਥੇ ਵਾਲਾ ਵਿੱਗਾ, ਇਹ ਦੋ ਪਰਚੀਆਂ।
ਹੂੰ ਆਇਆ ਜੀ ਇੱਕ ਪਰਚੀ ਆਹ ਆਹ ਖੇਤ ਚ ਆਓ ਵਾਰ ਉਹ ਇੱਕ ਪਰਚੀ ਹੋ ਜਾਣੀ।
ਆਹੋ ਫਿਰ ਆਇਓ ਕਢਾਵੇ ਸਿੱਧਾ ਹੀ, ਆਏ ਆਏ ਲੰਬਾ ਕਢਾਵੇ ਜਿਹੜਾ ਬਚ ਗਿਆ ਬਾਅਦ ਮੈਂ ਉਹ ਆ ਰਹੋ।
ਆਇਓ ਕਢਾਉਣਾ ਲੰਬਾ। ਹੂੰ ਹੂੰ ਆਇਓ ਹੁਣ, ਹਾਂ ਆਇਓ ਹੋਣੇ ਆ।
ਠੀਕ ਨੀ ਗੱਲ? ਇੱਕਣੇ ਆਉ ਲੋਟ, ਆਇਓ ਲੋਟ ਆਉਣਾ ਹੈ।
ਹੂੰ ਉਹ ਚ ਜਵੀ ਬੀਜ ਦੂੰਗਾ ਤੇ ਕਣਕ ਬੀਜ ਦੂੰਗਾ।
ਆਹੋ ਜਵੀ ਬੀਜ ਦੂੰਗਾ ਉੱਥੇ, ਜਵੀ ਬੀਜ ਦੂੰਗੇ।
ਉਹਨੇ ਕੱਦ ਗੰਨੇ ਨੇ ਜ਼ਿਆਦਾ ਕਰਿਆ ਵਾ ਇਹਦੇ ਨਾਲ ਤੇ ਬਹੁਤਾ, ਜਿਹੜਾ ਉੱਧਰ ਪਚਾਨਵੇਂ ਆ।
ਕਿਹੜੇ ਨੇ ਉਹ? ਹਾਂ ਉੱਥੇ ਵਾਲਾ ਉਹਦਾ ਵੱਧਦਾ ਇਹਦੇ ਨਾਲ, ਇਹਦੇ ਨਾਲ ਵੱਧ, ਇਹਦੇ ਇਹਦੇ ਨਾਲ ਤਾਂ ਕਿਤੇ ਉੱਪਰ ਆ ਉਹ ਹਨਾ।
ਹਾਂ ਹੈ ਉਹਦਾ ਕੱਦ ਬਹੁਤਾ ਜ਼ਿਆਦਾ ਏ। ਹਾਂ ਉਹਦਾ ਕੱਦ ਜ਼ਿਆਦਾ ਇਹਦੇ ਨਾਲ ਤੇ ਬਹੁਤ।
ਤਾਂ ਬੀਜੜ ਦਾ ਬੀਜੜ ਦਾ ਇਹਦਾ ਵੀ ਇੰਨਾ ਕਿਤੇ ਉਹ ਜਦ ਬੀਜੜ ਦਾ
ਨਾ ਬੀਜੜ ਦੇ ਦਾ ਕੱਦ ਜ਼ਿਆਦਾ ਦਾ।
ਫੇਰ ਉਹੀ ਗੱਲ ਹੋਈ ਨਾ, ਹੁਣ ਗੰਨਾ ਮੋਟਾ ਉਹਦਾ, ਹੁਣ ਗਾਹਾਂ ਨੂੰ ਫੇਰ ਉਹਨੇ ਪਤਲਾ ਗੰਨਾ ਹੋਣਾ, ਕੱਦ ਘਟਾ ਦੇਣਾ ਉਹਨੇ, ਸਮਝ, ਗੰਨਾ ਵੱਧ ਜਾਣਾ।
ਹਾਂ ਉਹਦਾ ਕੱਦ ਘੱਟ। ਹਾਂ ਗੰਨਾ ਵੱਜ ਜਾਣਾ ਜੜ ਚੋਂ ਨਾ। ਹੂੰ ਆਹੀ ਹੋਣਾ।
ਹਾਂ ਇਹ ਫਰਕ ਪੈਣਾ ਹੁਣ। ਹੁਣ ਵੱਢ ਵੀ ਉਹਨੇ ਫੇਰ ਗਾਹਾਂ ਆਉਣਾ, ਯਾਰ ਨੂੰ ਇਹ ਗੰਨਾ ਚੱਕ ਹੋਣਾ ਇੱਧਰਲੇ ਆਪਣੇ ਆਹ ਦੋ ਢਾਈ ਕਿੱਲੇ, ਯਾਦ ਨੂੰ ਉੱਥੇ ਫੁੱਟਣਾ ਵੀ ਗੰਨੇ ਨੇ ਬਹੁਤ ਹੈ, ਹੈ ਕਿ ਨਹੀਂ?
ਹੂੰ
ਅਖੀਰ 'ਚ ਵੱਢ ਹੋਣਾ ਜਾ ਕੇ, ਅਖੀਰ 'ਚ ਵੱਢਣਾ
ਹੂੰ ਹੂੰ ਹਾਂ ਆਇਆ ਤੈਨੂੰ ਉਧਰ ਦਿਖਾ ਕੇ ਲਿਆਉਂਦਾ। ਉਹ ਖੂੰਜਾ ਦੇਖੀ ਕਿਹੋ ਜਿਹਾ ਖੜਾ ਜਿਹੜਾ ਲੇਟ ਵੱਢਿਆ ਦਾ।
ਕਿਹੜਾ ਉਹ ਸਭ ਤੋਂ ਲੇਟ ਵੱਢਿਆ ਤਾਂ ਹਨਾ।
ਹੂੰ ਉਧਰ ਤੇ ਬਾਅਦ ਮੈਂ ਵੱਢਿਆ ਸਾਰਿਆਂ ਨਾਲ ਤੇ ਆਪਾਂ ਨੇ, ਉਹ ਲੈਦਾ ਹੀ ਆ ਗੰਨਾ ਕੱਦ ਚ।
ਹਾਂ ਆਹੋ
ਉਹਦਾ ਕੋਲ ਨੂੰ ਉੱਥੇ ਨੂੰ ਵਿਹੜੇ ਤੇ ਦੇਖੀਏ ਹੈ।
ਨਹੀਂ ਬਾਈ, ਮੇਰਾ ਤਾਂ ਦੇਖਦਾ ਹੀ ਆ ਯਾਰ, ਮੇਰਾ ਦੇਖਦਾ ਸੀ ਕਿੱਥੇ ਹੈ ਜੀ। ਇਹਦਾ ਕਿਹੜਾ ਕੱਦ ਘੱਟ ਆ ਸਵੇਰ ਹੈ?
ਕੱਦ ਬਹੁਤ ਹੈ, ਬਹੁਤ ਹੈਗਾ। ਉਹ ਨੀਵਾਂ ਖੇਤ ਲੱਗਦਾ ਤਾਂ ਕਰਦਾ।
ਇਹ ਤਾਂ ਗੰਨਾ ਗੰਨਾ ਥੋੜਾ ਮੈਨੂੰ ਲੱਗਦਾ ਉਹ ਮੋਟਾ ਬਹੁਤ ਆ ਗੰਨਾ, ਦੇਖ ਤਾਂ ਗੰਨਾ ਬਹੁਤ ਹੈ,
ਹੂੰ ਸਾਈਡਾਂ ਹੀ ਆ, ਵਿੱਚ ਬਰੀਕ ਪੈ ਗਿਆ। ਸਾਈਡਾਂ ਬਥੇਰਾ ਹੈ, ਵਿੱਚ ਥੋੜਾ ਜਿਹਾ ਫਰਕ ਹੈ।
ਬਹੁਤ ਵਿੱਚ ਹੋਊਗਾ ਤਾਂ ਫੇਰ ਵੀ ਚੱਲ ਬਹੁਤ ਹੈ,
ਹੂੰ ਪਰ ਆਏ ਆ ਵੀ ਗਿਰਦਾ ਨਹੀਂ ਹੈਗਾ, ਮੈਂ ਦੇਖਿਆ ਇਹ ਹਨਾ।
ਗਿਰਦਾ ਨਹੀਂ ਹੈਗਾ ਇੰਨਾ ਸਿਫਤ ਹੈ ਇਹਦੀ। ਹਾਂ, ਗਿਰਿਆ ਨਹੀਂ ਗੰਨਾ।
ਦੂਏ ਅਠਾਰਾਂ ਅਠੂਰਾਂ ਸਾਰੇ ਗਿਰ ਗਏ, ਇਹ ਨਹੀਂ ਗਿਰਿਆ ਹੈਗਾ।
ਹਾਂ,
ਗੰਨਾ ਸੋਹਣਾ ਵੀ ਬਹੁਤ ਹੈ ਇਹ।
ਸਭ ਤੋਂ ਬੜੀ ਗੱਲ ਹੈ ਇਹਨੂੰ ਬਿਮਾਰੀ ਨਹੀਂ ਕੋਈ ਆਗ ਨੂੰ, ਜਿਹੜੀ ਗੱਲ ਹੈ।
ਹਾਂ ਆ ਗਿਆ ਵਧੀਆ ਖੜਾ ਬਾਈ ਤਾਂ ਸਾਰਾ।
ਆਗ ਹਰਾ ਪਿਆ, ਆਗ ਜਿੰਨਾ ਥੱਥਰੀਆਂ ਲੱਗਣੀਆਂ ਆਗਾਂ ਦੀਆਂ, ਹੈ ਕਿ ਨਹੀਂ?
ਹੂੰ
ਹਾਂ ਯਾਰ, ਇੱਧਰ ਕਿੰਨਾ ਤਕੜਾ ਉਹ ਜੂ ਜੂ ਲੇਟ ਵੜਦਾ ਹੋਈ ਹੈ ਇੱਧਰ ਨੂੰ ਆਏ ਹੈ।
ਹੂੰ ਗੰਨਾ ਥਾ ਤਕੜਾ ਉਧਰ ਬਹੁਤ, ਮੈਂ ਉਹੀ ਕਹਿੰਦਾ ਉਧਰ ਗੰਨਾ ਬਹੁਤ ਤਕੜਾ ਪਰ।
ਮੈਂ ਤਾਂ ਹੀ ਕਹਿੰਦਾ ਜੂ ਜੂ ਇੱਧਰ ਨੂੰ ਆ, ਇੱਧਰ ਨੂੰ ਵੱਢ ਆਇਆ, ਇੱਧਰ ਨੂੰ ਹੋਰ ਤਕੜਾ ਖੜਾ ਗੰਨਾ।
ਹੂੰ ਆ ਲੇਟ ਵੱਢ ਹੋਇਆ ਤਾਂ ਇੱਧਰ ਨੂੰ ਗਿਰਿਆ ਨਹੀਂ, ਬਚਾਅ ਰਿਹਾ ਐਤਕੀ।
ਹੂੰ ਹਾਂ
ਪਿਛਲੇ ਸਾਲ ਗਿਰ ਗਿਆ ਤਾਂ ਥੋੜਾ ਜਿਹਾ ਇਹ।
ਨਾ ਭਈਆ ਦੇਖ ਗਿਆ ਗੰਨਾ, ਕਹ ਦੇਖ ਲੈ ਗੰਨਾ।
ਹਾਂ ਦੇਖ ਗਿਆ ਉਹ।
ਮਾੜੇ ਨੂੰ ਤਾਂ ਜਦੇ ਕਹਿੰਦੇ ਨੇ ਵੀ ਸਰਦਾਰ ਜੀ ਦੋ ਰੁਪਏ ਵਧਾ ਦੋ, ਤਕੜੇ ਦੇ ਘਟਾਓ ਵੀ
ਹੂੰ ਤਕੜ ਨਾ ਘਟਾਉਣਾ ਕਿੱਥੇ ਉਹਨਾਂ ਨੇ, ਘਟਾਉਣਾ ਕਿੱਥੇ ਆ?
ਹੈ। ਉਹੀ ਗੱਲ ਹੈ, ਤਕੜੇ ਤੇ ਘਟਾਓ, ਮਾੜੇ ਤੇ ਵਧਾ ਲਓ, ਤਕੜੇ ਤੇ ਘਟਾ ਦੋਗੇ ਫਿਰ।
ਹੂੰ ਆ ਦੇ ਇੱਧਰ ਦੇਖ ਵਿੱਚ ਵੜ ਕੇ ਉਰੇ ਬਹੁਤ ਤਕੜਾ ਹੈ।
ਗੰਨਾ ਤਾਂ ਬਹੁਤ ਹੈ, ਬਹੁਤ ਗੰਨਾ।
ਹੈਂ
ਗੰਨਾ ਤਾਂ ਪਤਲਾ ਨਹੀਂ ਹੈਗਾ, ਗੰਨਾ ਠੀਕ ਆ ਵੀ ਰਹਿਣ।
ਨਾ ਠੀਕ ਆ ਭਈਆ ਕਹਿੰਦਾ ਠੀਕ ਆ, ਕਹਿੰਦਾ ਪਤਲਾ ਨਹੀਂ ਹੈਗਾ ਜੀ ਇੰਨਾ
ਹਾਂ ਹਾਂ ਠੀਕ ਆ ਗੰਨਾ ਇਹਨ। ਇੱਧਰ ਫੁੱਟਿਆ ਬਹੁਤ ਨਾ ਖੀਰ ਚ, ਇੱਥੇ ਜਦ ਅਖੀਰ ਗਰਮੀ ਜੀ ਆ ਗਈ ਤੀ ਜਦ ਜਦ ਇਹ ਨਿਬੜਿਆ ਭਈਏ ਮੇੜਾ ਥੱਲੇ ਛਾਵਾਂ ਬਹਿੰਦੇ ਤੇ ਜਦ ਨਿਬੜਿਆ ਇਹ ਗੰਨਾ।
ਥੱਲੇ ਤੇ। ਹਾਂ ਜੰਮ ਜ਼ਿਆਦਾ ਹੋਇਆ ਦਾ ਇੱਧਰ। ਹੂੰ ਕੰਧ ਵਾਂਗ ਖੜਾ ਹੈ।
ਹਾਂ ਨਾ ਜਦ ਨਿਬੜਿਆ ਗੰਨਾ ਇਹ ਮਹਾ ਭਈਏ ਛਾਵਾਂ ਮੇੜੇ 'ਚ ਬੈਠਦੇ ਤੇ ਧੁੱਪਾਂ ਹੋ ਗਈ ਤੀ ਪੂਰੀ।
ਹਾਂ ਗਰਮੀ ਦੀ ਬਹੁਤ ਜ਼ਿਆਦਾ, ਮਾਰਚ ਚ ਵੱਢ ਹੋਇਆ ਜਾ ਕੇ।
ਫੇਰ ਇੱਥੋਂ ਤਾਂ ਹੋਰ ਲੇਟ ਕਰੂਗਾ ਮਿਲ ਹੋਰ ਆ। ਠੀਕ ਆ ਗੰਨਾ ਇਹ ਸਾਰਾ ਹੀ ਗੰਨਾ।
ਹੂੰ
ਉਹ ਆਪਣਾ ਪਚਾਸੀ ਗਿਰ ਗਿਆ ਉੱਧਰ ਥੋੜਾ ਜਿਹਾ, ਬਾਕੀ ਖੜਾ ਸਾਰਾ ਹੀ।
ਚੱਲ ਕੋਈ ਨਾ, ਨਿਕਲੇ ਆਉਣਾ ਬਥੇਰਾ।
ਅਠਾਰਾਂ ਵੀ ਗਿਰਿਆ ਉੱਥੇ, ਅਠਾਰਾਂ ਵੀ ਗਿਰ ਗਿਆ।
ਆ ਦੇ ਵਿੱਚ ਸਾਰੇ ਸਿਆੜ ਸਿੱਧੇ ਹਨ।
ਠੀਕ ਆ ਗੰਨਾ, ਗੰਨਾ ਟੌਪ ਦਾ।
ਇੱਧਰ ਨੂੰ ਤਕੜਾ ਬਹੁਤ ਹੈ।
ਹੂੰ ਠੀਕ ਆ ਗੰਨਾ ਸਾਰੀ।
ਹੂੰ ਚੱਲੀਏ ਫਿਰ,
ਚੱਲ ਮਿਹਨਤ ਵੀ ਬਹੁਤ ਕਰੀ ਆ ਬਾਈ, ਖਰਚਾ ਵੀ ਬਹੁਤ ਆਉਂਦਾ ਗੰਨੇ ਵੀ ਕਹੇ ਤਾਂ ਦਿੰਦੇ ਆਪਾਂ, ਖਰਚਾ ਬਹੁਤ ਆਉਂਦਾ।
ਖਰਚਾ ਵੀ ਬਹੁਤ ਆ ਜਾਂਦਾ ਫਿਰ ਕਹਿਣਾ ਇਹ। ਹੂੰ
ਅਰੇ ਯਾਰ ਦੋ ਦੂਈਆਂ ਫਸਲਾਂ ਨਾਲੋਂ ਘਟਦਾ ਵੀ ਹੈਗਾ ਇਹ। ਇਹਦਾ ਆਏ ਆ ਦੋ ਦੂਜੇ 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 ਫਸਲਾਂ ਲਾਈਏ ਨਾ, ਉਹਦੇ ਨਾਲੋਂ ਘਟਦਾ ਪੈਸਿਆਂ 'ਚ ਇਹ, ਖਰਚਾ ਵੱਧਦਾ ਇਹਦਾ।
ਹੂੰ ਚੱਲ ਐ ਪੱਕੀ ਪੱਕੀ ਫਸਲ ਹੋ ਜਾਂਦੀ ਐ ਹੁੰਦਾ ਜ਼ਿਮੀਦਾਰ ਨੂੰ ਬਸ।
ਜਾਣੀ ਆਏ ਆ ਵੀ ਸਾਲੀ ਡੋਬਾ ਸੋਕਾ ਚੱਲਦੀ ਬਸ ਇਹ। ਜੇ ਆਪਾਂ ਵੀਹ ਕੀ ਵੀਹ ਕਿੱਲਿਆਂ ਦੀ ਖੇਤੀ ਕਰਦੇ ਆ, ਮੰਨ ਕੇ ਚੱਲ ਆਪਾਂ ਪੱਚੀ ਪੱਚੀ ਤੀਹ ਕਿੱਲਿਆਂ ਦੀ ਖੇਤੀ ਵਿੱਚ ਪੰਜ ਦਸ ਕਿੱਲੇ ਗੰਨੇ ਦੇ ਹੁਣ ਫਿਰ ਜਾਣਾ
ਆਹੋ ਵੀਹ ਕੁ ਕਿੱਲੇ ਧਾਨਾਂ ਦੇ ਹੋਵੇ, ਦਸ ਕਿੱਲੇ ਗੰਨੇ ਦੇ ਹੋਵੇ।
ਝਾੜ ਵੱਧ ਘੱਟ ਸਾਂਭ ਲੈਂਦਾ ਇਹ, ਇਹ ਸਾਂਭ ਲੈਂਦਾ, ਇਹ ਪੂਰੇ ਕਰ ਦਿੰਦਾ ਵੱਧ ਘੱਟ ਝਾੜ ਜਾ ਜਿਹੜਾ ਹੁੰਦਾ ਹੈ ਕਿ ਨਹੀਂ?
ਹਾਂ ਇਹ ਕਰ ਦਿੰਦਾ ਪੂਰੇ। ਹਾਂ ਇਹਨੇ ਪੂਰਾ ਕਰ ਦੇਣਾ ਘਾਟਾ ਵਾਧਾ।
ਹੋਰ ਕੀ ਜਿਹੜੀ ਕਿ ਹਰੇਕ ਫਸਲ ਬਦਲਣੀ ਚਾਹੀਦੀ ਬਾਈ।
ਹੂੰ
ਜਿਹੜਾ ਬੰਦਾ ਹੁਣ ਜੀਰੀ ਯਾਰ ਕਣਕੇ ਲਾ ਕੇ ਰੱਖਦਾ, ਉਹਨੂੰ ਗੰਨੇ ਦੇ ਵੀ ਚਾਹੀਦੇ ਪੰਜ ਸੱਤ ਪੰਜ ਚਾਰ ਕਿੱਲੇ।
ਬਸ
ਠੀਕ ਨਹੀਂ ਗੱਲ? ਫੇਰ ਚੱਲਦਾ ਕੰਮ, ਫਿਰ ਸਰਕਲ ਚੱਲਦਾ ਰਹਿੰਦਾ ਹੈ।
ਸਿਆਲ ਸਿਆਲ ਖਰਚਾ ਵਧੀਆ ਚੱਲੀ ਜਾਂਦਾ, ਕਿਉਂਕਿ ਹੁਣ ਤੇਰਾ ਜੀਰੀ ਦੇ ਪੈਸੇ ਆ ਲਏ, ਠੀਕ ਆ।
ਹੈ ਹੂੰ
ਹੁਣ ਆਪਣਾ ਸਰਕਲ ਗੰਨੇ ਨੇ ਹੁਣ ਗਾਹਾਂ ਜਿਹੜਾ ਚੱਲਣਾ ਏ ਉਹ ਗੰਨੇ ਨੇ ਚਲਾਈ ਜਾਣਾ।
ਉਹ ਗੰਨਾ ਵੀ ਉਹੀ ਲਾਊ ਬਾਈ ਜਿਹੜਾ ਹਾਲੀ ਨਿਕਲਿਆ ਵਾ ਗੰਨੇ ਨੂੰ। ਵੀ ਜਿਹੜਾ ਜ਼ਿਮੀਦਾਰ ਗੰਨਾ ਲਾਉਂਦਾ ਉਹਨੂੰ ਪਤਾ।
ਉਹ ਤਾਂ ਹੈ,
ਇਹ ਕਹੇ ਵੀ ਨਵਾਂ ਬੰਦਾ ਗੰਨਾ ਲਾ ਕੇ ਨਾ ਵੀ ਕਰ ਲੂਗਾ, ਪਹਿਲੇ ਨਵੇਂ ਬੰਦੇ ਨੂੰ ਨਹੀਂ ਇੰਨਾ ਪਤਾ ਲੱਗਣਾ ਹੈਗਾ।
ਕਈ ਵਾਰ ਪੈਸੇ ਵੀ ਫਸ ਜਾਂਦੇ ਆ,
ਹੁਣ ਆਪਾਂ ਨੂੰ ਪਤਾ ਹੈ ਜਿਹੜੇ ਬੰਦੇ ਜ਼ਿਮੀਦਾਰ ਲਾਉਂਦਾ ਗੰਨਾ ਛੱਡਿਆ ਨਹੀਂ ਜਿਹਨੇ।
ਪੈਸਾ ਵੀ ਪੈਸਾ ਵੀ ਫਸਿਆ ਪਹਿਲਾਂ ਦੋ ਦੋ ਸਾਲ ਆਈ ਨਹੀਂ।
ਹਾਂ ਉਹੀ ਗੱਲ ਹੈ, ਛੱਡ ਨਹੀਂ ਹੁੰਦਾ ਫਿਰ ਇਹ ਨਸ਼ਾ ਜਿਹੜਾ ਕਹਿੰਦਾ ਭੁੱਕੀ ਵਾਲੇ ਨੂੰ ਭੁੱਕੀ ਦਾ ਨਸ਼ਾ ਲੱਗਿਆ ਹੋਇਆ ਨਾ, ਦਾਰੂ ਵਾਲੇ ਨੂੰ ਦਾਰੂ ਵਾਲਾ, ਫਿਰ ਉਹਨੂੰ ਛੱਡ ਨਹੀਂ ਸਕਦਾ ਗੰਨਾ, ਉਹ ਲਾ ਕੇ ਰੱਖੂਗਾ।
ਇਹ ਤਾਂ ਰੂਟੀਨ ਹੁੰਦੀ ਆ, ਫਿਰ ਛੱਡ ਨਹੀਂ ਹੁੰਦਾ ਹੈਗਾ। ਹਾਂ, ਜਿਵੇਂ ਆਲੂ ਵਾਲਿਆਂ ਨੂੰ ਆਲੂ ਦਾ ਸਵਾਦ ਪਿਆ ਪਿਆ, ਜੇ ਘੱਟ ਹੋਵੇ ਜੇ ਵੱਧ।
ਆਲੂ ਦਾ ਉਹ ਆ ਉਹੀ ਚੱਕਰ ਹੈ, ਚਾਹੇ ਸਾਲਾ ਪੰਜ ਰੁਪਏ ਦਸ ਸੌ ਰੁਪਏ ਬੋਰੀ ਲੱਗੀ ਹੈ, ਛੱਡਦਾ ਨਹੀਂ ਉਹ ਜਿਹੜਾ ਪੱਕਾ।
ਹਾਂ ਹਾਂ
ਜਿਹੜਾ ਹੁੰਦਾ ਗੱਗੇ ਵਰਗਾ ਕੱਚਾ, ਉਹ ਛੱਡ ਕੇ ਪਾਸੇ ਹੁੰਦਾ ਆਲੂਆਂ ਨੂੰ।
ਬਸ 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 ਹਾਂ ਇਹ ਤਾਂ ਹੈ।
ਠੀਕ ਨਹੀਂ ਗੱਲ? ਉਹ ਕਹਿੰਦੇ ਵੀ ਸਾਲਾ ਆਲੂ ਨੇ ਡੋਬੇ ਆ ਤਾਂ ਬਣਾਊਗਾ ਵੀ ਆਲੂ ਫਿਰ, ਹੈ ਕਿ ਨਹੀਂ?
ਹੂੰ ਹਾਂ ਇਹ ਤਾਂ ਹੈ।
ਜਿਹੜਾ ਉਹ ਬੰਦਾ ਨਵਾਂ ਹੁੰਦਾ ਅਗਲਾ ਕਹਿੰਦਾ ਇੰਨਾ ਘਾਟਾ ਪੈ ਗਿਆ, ਗੱਗਾ ਕਹਿੰਦਾ ਇਹ ਨਹੀਂ ਲਾਉਣੇ ਮੈਂ, ਗੱਗੇ ਨੇ ਤਾਂ ਹੀ ਛੱਡਤੇ, ਪਿਆ ਵੀ ਘਾਟਾ ਸਾਲਾ।
ਹਾਂ ਇਹ ਤਾਂ ਹੈ। ਹੂੰ ਜਿਹੜਾ ਪੱਕੇ ਲੱਗੇ ਵੇ ਪੱਕੇ ਆ ਫਿਰ।
ਜਿਹੜੇ ਪੱਕੇ ਆ ਫਿਰ ਉਹਨਾਂ ਨੂੰ ਤਾਂ ਆਏ ਆ ਵੀ ਹੁਣ ਆਲੂ ਇਹ ਬਣਾਊਗਾ ਸਾਨੂੰ।
ਹਾਂ
ਜੇ ਹੁਣ ਆਪਾਂ ਨੇ ਫਸਲ ਛੱਡਤੀ ਉਹ ਫਿਰ ਫਿਰ ਉਹਨੂੰ ਆਲੂ ਦਾ ਦੇਖਿਆ ਰੇਟ ਕਿੰਨਾ ਹੋਇਆ ਇਸ ਫੇਰ।
ਉਹ ਤਾਂ ਹੈ। ਹੁਣ ਵੀ ਨਵਾਂ ਆਲੂ ਆਉਂਦਾ ਜਿਹੜਾ, ਮੈਂ ਕਹਿੰਦਾ ਸੌ ਰੁਪਏ ਦਾ ਦੋ ਕਿੱਲੋ ਹੈ, ਪੰਜਾਹ ਰੁਪਏ ਕਿੱਲੋ ਲੱਗਦਾ ਕਹਿੰਦੇ।
ਹਾਂ ਪੰਜਾਹ ਪੱਚੀ ਪੰਜਾਹ ਦੇ। ਹੁਣ ਮੇਰੀ ਗੱਲ ਸੁਣ ਲੈ, ਸ਼ਹਿਰ ਮਾ ਤਾਂ ਦਿੰਦੇ ਆ ਸੌ ਦਾ ਢਾਈ ਕਿੱਲੋ, ਜੇ ਸ਼ਹਿਰ ਮਾ ਤੇ ਲਿਆਉਣੇ ਆਪਣਾ ਨਵਾਂ ਆਲੂ ਉਰੇ ਦਿੰਦੇ ਆ ਦੋ ਕਿੱਲੋ,
ਹੂੰ ਉਹ ਹਾਂ ਉਰੇ ਘੱਟ ਦਿੰਦੇ ਆ ਦੋ ਕਿੱਲੋ।
ਸਮਝਿਆ?
ਆ ਨਵਾਂ ਆਲੂ ਨਿਕਲਦਾ ਵੀ ਘੱਟ ਹੈ ਫਿਰ।
ਨਵਾਂ ਘੱਟ ਨਹੀਂ ਹੁਣ ਤਾਂ ਹਾਲੇ ਕੁਛ ਵੀ ਬੋਰੀ ਸੌ ਕੁ ਬੋਰੀ ਮਸੀਂ ਨਿਕਲਦੀ ਹੋਊਗੀ
ਹਾਂ ਮਸੀਂ ਹਾਂ ਅੱਸੀ ਕੁ ਬੋਰੀਆਂ ਮੈਂ ਤੱਕਦਾ, ਮੈਂ ਅੱਸੀ ਨੱਬੇ ਬੋਰੀਆਂ ਨਿਕਲਦੀਆਂ ਹੋਣਗੀਆਂ।
ਮਾਸੀ ਅੱਸੀ ਤਕੜਾ ਆਲੂ ਸੌ ਮਸੀ ਜਾਂਦਾ ਉਹਨਾਂ ਨੇ ਅੱਸੀ ਸੱਤਰ ਬੋਰੀਆਂ ਨਿਕਲਦੀਆਂ।
ਹੂੰ ਮੈਂ ਉਹੀ ਕਹਿੰਦਾ
ਚੱਲ ਫੇਰ ਵੀ ਪੰਜਾਹ ਰੁਪਏ ਨੂੰ ਬਹੁਤ ਬਣ ਜਾਂਦੀਆਂ ਫੇਰ।
ਉਹ ਹੱਦ ਹੋ ਜਾਣੀ ਆ। ਹੂੰ ਚੱਲੀਏ, ਚਲੋ ਠੀਕ ਹੈ ਜੀ ਬਾਈ, ਫਿਰ ਮਿਲਦੇ ਆ।
ਚੱਲ ਚੱਲੀਏ ਹੁਣ, ਚੱਲ ਠੀਕ ਹੈ ਜੀ,
ਸ਼ਾਮ ਦਾ ਟਾਈਮ ਹੋ ਗਿਆ, ਗੇੜਾ ਮਾਰਨ ਆਏ ਤੇ
ਸਤਿ ਸ੍ਰੀ ਅਕਾਲ ਜੀ। ਮੈਂ ਖੇਤਾਂ ਕਿ ਨਹੀਂ ਘੁੰਮੇ ਇੱਧਰ ਹੈਂ?
ਹਾਜ਼ਰੀ ਕਬੂਲ ਕਰਿਓ। ਠੀਕ ਆ ਜੀ, ਮੈਂ ਹਾਜ਼ਰੀ ਕਬੂਲ ਕਰਿਓ ਇੰਨੀ ਕੁ ਸਾਡੀ।
ਆ ਖਾਲਮਾ ਅਮਰੂਦ ਫਿਰ ਹੁਣ ਇੱਕ ਵਾਹ ਮੈਂ ਲੈ ਆਇਆ ਤਾਂ ਮੱਟ ਤੇ ਤੋੜ ਕੇ ਐਨ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਖਾ ਲੈ ਖਾ ਲੈ।
ਹਾਂ।